ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀ ਦੇਣ। ਹਾਂਜੀ, ਮੈਂ ਤੁਹਾਡੇ ਲਈ ਇੱਕ ਬਹੁਤ ਹੀ ਸੌਖਾ ਤੇ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਲੈ ਕੇ ਆਈ ਹਾਂ। ਠੀਕ ਆ ਜੀ, ਕੁੰਡੇ ਆਪਾਂ ਨੇ ਪਾ ਲਏ ਨੇ। ਇਹ ਆਪਣੀ ਹੈਗੀ ਹੈ ਸਿੱਧੀ ਸਾਈਡ ਜੀ, ਪਹਿਲੀ ਸਿਲਾਈ। ਪਹਿਲੀ ਸਿਲਾਈ ਆਪਣੇ ਸਾਰੇ ਕੁੰਡੇ ਸਿੱਧੇ ਸਿੱਧੇ ਬਣਾ ਲੈਣੇ ਨੇ। ਹਾਂਜੀ, ਪਹਿਲੀ ਸਿਲਾਈ ਆਪਣੇ ਸਾਰੇ ਕੁੰਡੇ ਸਿੱਧੇ ਸਿੱਧੇ ਬਣਾ ਕੇ ਕੰਪਲੀਟ ਕਰ ਲਈ ਆ। ਆਪਾਂ ਆ ਗਏ ਹਾਂ ਜੀ ਪੁੱਠੀ ਸਾਈਡ, ਦੂਜੀ ਸਿਲਾਈ। ਇਹ ਸਾਰੇ ਕੁੰਡੇ ਆਪਣੇ ਪੁੱਠੇ ਪੁੱਠੇ ਬਣਾਉਣੇ ਨੇ। ਹਾਂਜੀ, ਦੋ ਸਿਲਾਈਆਂ ਆਪਣੇ ਬਣਾ ਲਈਆਂ ਨੇ, ਇੱਕ ਸਿੱਧੀ ਤੇ ਇੱਕ ਪੁੱਠੀ ਸਿਲਾਈ। ਠੀਕ ਆ ਜੀ, ਹੁਣ ਆਪਾਂ ਆ ਗਏ ਸਿੱਧੀ ਸਾਈਡ। ਇੱਕ ਕੁੰਡਾ ਆਪਾਂ ਨੇ ਬੁਣ ਲੈਣਾ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਕੀ ਕਰਨਾ, ਆਹ ਦੋ ਕੁੰਡੇ ਛੱਡ ਕੇ ਇਹ ਵਾਲਾ ਕੁੰਡਾ ਆਪਾਂ ਨੇ ਇਹ ਦੋਹੇ ਕੁੰਡਿਆਂ ਦੇ ਉੱਤੋਂ ਦੀ ਇੱਦਾਂ ਉਤਾਰ ਲੈਣਾ। ਠੀਕ ਹੈ ਜੀ, ਹੁਣ ਆਪਾਂ ਇਹ ਦੋ ਕੁੰਡੇ ਸਿੱਧੇ ਬਣਾ ਲਾਂਗੇ। ਦੋ ਕੁੰਡੇ ਆਪਣੇ ਸਿੱਧੇ ਬਣਾ ਲਏ, ਇੱਦਾਂ ਘੁਮਾ ਕੇ ਆਪਾਂ ਨੇ ਜਾਲੀ ਪਾ ਲੈਣੀ ਆ। ਜਿਹੜਾ ਆਪਣੇ ਕੁੰਡਾ ਉਤਾਰਿਆ ਸੀ ਉਹ ਆਪਣਾ ਇਹ ਵਾਲਾ ਇੱਕ ਕੁੰਡਾ ਬਣ ਗਿਆ। ਠੀਕ ਹੈ ਜੀ, ਇਹ ਤਿੰਨ ਕੁੰਡੇ ਆਪਣੇ ਇਹ ਵਾਲੀ ਸਿਲਾਈ 'ਚ ਰਿਪੀਟ ਕਰਨੇ ਨੇ ਬਾਰ-ਬਾਰ। ਦੋ ਕੁੰਡੇ ਆਪਣੇ ਛੱਡਣੇ ਨੇ, ਆਹ ਕੁੰਡਾ ਚੱਕਣਾ, ਇਹਨਾਂ ਦੋਹਾਂ ਕੁੰਡਿਆਂ ਦੇ ਉੱਤੋਂ ਦੀ ਆਪਾਂ ਨੇ ਇੱਦਾਂ ਇਹ ਕੁੰਡਾ ਲਾ ਲੈਣਾ। ਠੀਕ ਹੈ ਜੀ, ਹੁਣ ਦੋ ਕੁੰਡੇ ਆਪਣੇ ਸਿੱਧੇ ਬਣਾ ਲੈਣੇ ਨੇ।
ਇਵੇਂ ਇੱਦਾਂ ਘੁਮਾ ਕੇ ਜਾਲੀ ਪਾਵਾਂਗੇ। ਫਿਰ ਆਹ ਦੋ ਕੁੰਡੇ ਛੱਡਾਂਗੇ ਆਪਾਂ, ਇਹ ਕੁੰਡੇ ਨੂੰ ਚੱਕਾਂਗੇ ਇੱਦਾਂ, ਇਹ ਵਾਲੇ ਤੀਜੇ ਕੁੰਡੇ ਨੂੰ, ਇਹ ਕੁੰਡਿਆਂ ਦੇ ਆਪਾਂ ਉੱਤੇ ਦੀ ਇੱਦਾਂ ਲਾ ਦੇਣਾ ਇਹ ਕੁੰਡਾ। ਇਹ ਤੀਜੀ ਸਿਲਾਈ ਆਪਣੀ ਸਿੱਧੀ ਸਾਈਡ, ਠੀਕ ਹੈ ਜੀ। ਇਹੀ ਤਿੰਨ ਕੁੰਡੇ ਜਿਹੜੇ ਆਪਾਂ ਨੇ ਇਹ ਸਿਲਾਈ 'ਚ ਰਿਪੀਟ ਕਰਨੇ ਨੇ ਬਾਰ-ਬਾਰ। ਹਾਂਜੀ, ਆਹ ਕੁੰਡਾ ਵੀ ਆਪਾਂ ਸਿੱਧਾ ਬਣਾ ਲਾਂਗੇ, ਠੀਕ ਹੈ ਜੀ। ਤਿੰਨ ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ। ਆਪਾਂ ਆ ਗਏ ਹਾਂ ਮਗਰਲੀ ਸਾਈਡ, ਚੌਥੀ ਸਿਲਾਈ। ਇਹ ਸਾਰੇ ਕੁੰਡੇ ਆਪਣੇ ਪੁੱਠੇ ਪੁੱਠੇ ਬਣਾਉਣੇ ਨੇ। ਚਾਰ ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ ਜੀ। ਆਪਾਂ ਆ ਗਏ ਸਿੱਧੀ ਸਾਈਡ, ਪੰਜਵੀਂ ਸਿਲਾਈ। ਪੰਜਵੀਂ ਸਿਲਾਈ ਆਪਣੀ ਸਾਰੀ ਸਿੱਧੀ ਸਿੱਧੀ ਬਣਾ ਲੈਣੀ, ਠੀਕ ਹੈ ਜੀ। ਪੰਜਵੀਂ ਸਿਲਾਈ ਆਪਣੀ ਸਾਰੀ ਸਿੱਧੀ ਸਿੱਧੀ ਬਣਾ ਲਈ ਆ। ਛੇਵੀਂ ਸਿਲਾਈ ਸਾਰੀ ਆਪਣੀ ਪੁੱਠੀ ਪੁੱਠੀ ਬਣ ਕੇ ਤਿਆਰ ਹੋ।
ਠੀਕ ਹੈ ਜੀ। ਇਹ ਸਾਰੇ ਕੁੰਡੇ ਆਪਾਂ ਪੁੱਠੇ ਪੁੱਠੇ ਬਣਾ ਲੈਂਦੇ ਹਾਂ। ਹਾਂਜੀ, 6 ਸਿਲਾਈਆਂ ਆਪਾਂ ਨੇ ਬਣਾ ਲਈਆਂ ਨੇ। ਹੁਣ ਆਪਾਂ ਆ ਗਏ ਸਿੱਧੀ ਸਾਈਡ, ਸੱਤਵੀਂ ਸਿਲਾਈ। ਪਹਿਲਾ ਕੁੰਡਾ ਤਾਂ ਆਪਾਂ ਨੇ ਇੱਦਾਂ ਹੀ ਬੁਣ ਲੈਣਾ ਸਿੱਧਾ, ਠੀਕ ਹੈ ਜੀ। ਹੁਣ ਆਪਾਂ ਨੇ ਪੈਟਰਨ ਚੇਂਜ ਕਰਨੇ, ਜਿਵੇਂ ਆਪਾਂ ਪਹਿਲਾਂ ਨੇ ਆਹ ਦੋ ਕੁੰਡੇ ਛੱਡ ਕੇ ਇਹ ਵਾਲਾ ਇਹਦੇ ਕੁੰਡਾ ਇੱਦਾਂ ਕਰਾ ਲਏ। ਹੁਣ ਇਹ ਨਹੀਂ ਆਪਾਂ ਨੇ, ਹੁਣ ਆਪਾਂ ਇੱਕੋ ਕੁੰਡਾ ਸਿੱਧਾ ਬਣਾ ਲੈਣਾ ਪਹਿਲਾਂ, ਠੀਕ ਹੈ ਜੀ। ਫਿਰ ਆਪਾਂ ਇੱਥੇ ਜਾਲੀ ਪਾਉਣੀ ਹੈ। ਹੁਣ ਆਪਾਂ ਨੇ ਆਹ ਦੋ ਕੁੰਡੇ ਛੱਡਣੇ ਨੇ ਅਤੇ ਇਹ ਵਾਲਾ ਕੁੰਡਾ ਇਹਨਾਂ ਦੇ ਉੱਪਰ ਦੀ ਇੱਦਾਂ ਲਾ ਦੇਣਾ। ਹੁਣ ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ, ਠੀਕ ਹੈ ਜੀ। ਫਿਰ ਇੱਥੇ ਜਾਲੀ ਪਾਵਾਂਗੇ, ਆਹ ਦੋ ਕੁੰਡੇ ਛੱਡਾਂਗੇ, ਤੀਜਾ ਕੁੰਡਾ ਆਪਣੇ ਚੱਕ ਕੇ ਇਹਨਾਂ ਦੇ ਉੱਤਰ ਦੀ ਲਾ ਦੇਣਾ ਆਪਣੇ ਇਹ ਵਾਲਾ ਕੁੰਡਾ ਐਵੇਂ, ਠੀਕ ਹੈ। ਸੱਤਵੀਂ ਸਿਲਾਈ ਇਹ ਵਾਲੀ ਆਪਣੀ। ਆਹ ਦੋ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ, ਠੀਕ ਹੈ ਜੀ। 7 ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ। ਆਪਣੀ ਆ ਗਈ ਅੱਠਵੀਂ ਸਿਲਾਈ। ਇਹ ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਬਣਾ ਕੇ ਇਹ ਵਾਲੀ ਸਿਲਾਈ ਆਪਾਂ ਕੰਪਲੀਟ ਕਰ ਲਾਂਗੇ। ਹਾਂਜੀ, ਆਪਾਂ ਸਿੱਧੀ ਸਾਈਡ ਆ ਗਏ ਹਾਂ। ਇਹ ਸਾਰੀ ਸਿਲਾਈ ਆਪਣੀ ਸਿੱਧੀ ਸਿੱਧੀ ਬਣ ਜਾਣੀ ਆ। ਇਹ ਵਾਲਾ ਜਿਹੜਾ ਡਿਜ਼ਾਈਨ ਹੈ, ਇਹ 'ਚ ਇੱਕ ਸਿਲਾਈ ਜਿਹੜੀ ਆਪਣੀ ਸਿੱਧੀ ਬਣ ਜਾਂਦੀ ਹੈ ਅਤੇ ਇੱਕ ਸਿਲਾਈ ਪੁੱਠੀ ਬਣ ਜਾਂਦੀ ਹੈ, ਠੀਕ ਹੈ ਜੀ। ਫਿਰ ਇੱਕ ਸਿਲਾਈ 'ਚ ਸਿੱਧੀ ਸਾਈਡ ਆਪਣਾ ਇਹ ਵਾਲਾ ਡਿਜ਼ਾਈਨ ਹੈ ਜਿਹੜਾ ਬਣਦਾ ਹੈ ਅਤੇ ਜਿਹੜੀਆਂ ਮਗਰਲੀਆਂ ਸਿਲਾਈਆਂ ਨੇ ਉਹ ਸਾਰੀਆਂ ਆਪਣੀਆਂ ਪੁੱਠੀਆਂ ਪੁੱਠੀਆਂ ਬਣਦੀਆਂ ਨੇ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਹੈ ਇਹ ਵਾਲਾ ਅਤੇ ਬਣਿਆ ਹੋਇਆ ਵੀ ਬਹੁਤ ਸੋਹਣਾ ਲੱਗਦਾ ਹੈ। ਠੀਕ ਹੈ ਜੀ, ਇਹ ਸਿੱਧੀ ਸਿਲਾਈ ਆਪਾਂ ਨੇ ਪਾ ਲਈ ਆ। ਹੁਣ ਆਪਾਂ ਆ ਗਏ ਹਾਂ ਪੁੱਠੀ ਸਾਈਡ। ਆਪਾਂ ਨੇ ਸਾਰੇ ਕੁੰਡੇ ਪੁੱਠੇ ਪੁੱਠੇ ਬਣਾਉਣੇ ਨੇ। ਹਾਂਜੀ, ਪੁੱਠੀ ਸਿਲਾਈ ਆਪਾਂ ਨੇ ਬਣਾ ਲਈ, ਆਪਾਂ ਸਿੱਧੀ ਸਾਈਡ ਆ ਗਏ। ਹੁਣ ਜਿਵੇਂ ਆਪਾਂ ਨੇ ਤੀਜੀ ਸਿਲਾਈ ਪਾਈ ਸੀ, ਉੱਦਾਂ ਹੀ ਹੁਣ ਇਹ ਵਾਲੀ ਜਿਹੜੀ ਆਪਾਂ ਸਿਲਾਈ ਪਾਉਣੀ ਹੈ, ਠੀਕ ਹੈ ਜੀ। ਇੱਕ ਕੁੰਡਾ ਆਪਣੇ ਸਿੱਧਾ ਬਣਾਉਣਾ, ਇਹ ਦੋ ਕੁੰਡੇ ਛੱਡ ਕੇ ਤੀਜਾ ਕੁੰਡਾ ਹੁਣ ਆਪਾਂ ਨੇ ਇੱਦਾਂ ਇਹਨਾਂ ਦੇ ਉੱਤੇ ਉਤਾਰ ਕੇ ਦੋ ਕੁੰਡੇ ਆਪਣੇ ਸਿੱਧੇ ਬਣਾ ਲੈਣੇ ਆ, ਠੀਕ ਹੈ ਜੀ। ਧਾਗਾ ਘੁਮਾ ਕੇ ਜਾਲੀ ਪਾ ਲਾਂਗੇ, ਫਿਰ ਇਹ ਕੁੰਡਾ ਚੱਕਾਂਗੇ ਆਪਾਂ ਤੀਜਾ ਐਵੇਂ।
ਠੀਕ ਹੈ ਜੀ, ਪੁੱਠੀ ਸਿਲਾਈ ਆਪਣੀ ਸਾਰੀ ਪੁੱਠੀ ਪੁੱਠੀ ਬਣਾ ਕੇ ਕੰਪਲੀਟ ਕਰ ਲੈਣੀ ਆ। ਹਾਂਜੀ, ਆਪਾਂ ਨੇ ਇੰਨਾ ਕੁ ਬਣਾ ਲਿਆ। ਇਹ ਵਾਲਾ ਡਿਜ਼ਾਈਨ ਆ ਜਿਹੜਾ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਆ ਬਣਿਆ ਹੋਇਆ, ਬਹੁਤ ਸੋਹਣਾ ਲੱਗਦਾ ਹੈ ਅਤੇ ਬਹੁਤ ਸੌਖਾ ਡਿਜ਼ਾਈਨ ਆ। ਮਗਰਲੀਆਂ ਸਿਲਾਈਆਂ ਇਹਦੀਆਂ ਸਾਰੀਆਂ ਪੁੱਠੀਆਂ ਪੁੱਠੀਆਂ ਪੈ ਜਾਂਦੀਆਂ ਨੇ। ਮਗਰਲੀ ਸਾਈਡ ਤੋਂ ਇਹ ਵਾਲਾ ਡਿਜ਼ਾਈਨ ਆ ਜਿਹੜਾ ਇੱਦਾਂ ਲੱਗਦਾ। ਜਿਹੜੀ ਆਪਣੀ ਸਿੱਧੀ ਸਾਈਡ ਆ ਜੀ, ਉਹਦੇ 'ਚ ਆਪਣਾ ਇਹ ਵਾਲਾ ਡਿਜ਼ਾਈਨ ਇੱਦਾਂ ਬਣਦਾ। ਸਿੱਧੀ ਸਿਲਾਈ 'ਚ ਆਪਣਾ ਇਹ ਡਿਜ਼ਾਈਨ ਬਣਨਾ ਹੈ ਇੱਕ ਸਿਲਾਈ 'ਚ। ਠੀਕ ਹੈ ਜੀ, ਦੋ ਕੁੰਡਿਆਂ ਤੋਂ ਦੀ ਆਪਣੀ ਤੀਜਾ ਕੁੰਡਾ ਇੱਦਾਂ ਉਤਾਰਨਾ ਹੈ। ਬਸ ਇਹ ਸਿਲਾਈ ਜਿਹੜੀ ਸਿੱਧੀ ਹੈ, ਇੱਕ ਸਿਲਾਈ ਆਪਾਂ ਨੇ ਇੱਦਾਂ ਹੀ ਤਿੰਨ ਕੁੰਡੇ ਵਾਰ-ਵਾਰ ਰਿਪੀਟ ਕਰਨੇ ਨੇ ਅਤੇ ਦੋ ਸਿਲਾਈਆਂ ਆਪਣੀਆਂ ਪੁੱਠੀ ਸਾਈਡ ਪੁੱਠੀਆਂ ਹੀ ਪੈਣੀਆਂ ਅਤੇ ਇੱਕ ਸਿਲਾਈ ਵਿੱਚ ਸਿੱਧੀ ਪੈ ਜਾਂਦੀ ਆ। ਚਾਰ ਸਿਲਾਈਆਂ ਦਾ ਇਹ ਵਾਲਾ ਡਿਜ਼ਾਈਨ ਆ ਜੀ, ਬਣਿਆ ਹੋਇਆ ਬਹੁਤ ਸੋਹਣਾ ਲੱਗਦਾ ਹੈ ਅਤੇ ਸੌਖਾ ਵੀ ਬਹੁਤ ਆ। ਤੁਹਾਨੂੰ ਇਹ ਵਾਲਾ ਡਿਜ਼ਾਈਨ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਅਤੇ ਜਿਹੜੇ ਮੇਰੇ ਚੈਨਲ 'ਤੇ ਨਵੇਂ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਆਪਾਂ ਤੁਹਾਨੂੰ ਅਗਲੀ ਵੀਡੀਓ ਨਾਲ ਮਿਲਾਂਗੇ, ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।